ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਆਏ ਹਾਂ ਹੁਸ਼ਿਆਰਪੁਰ ਦੇ ਬਾਈ ਜੰਗਲਾਂ 'ਚ ਕਹਿ ਸਕਦੇ ਹਾਂ, ਕਿਉਂਕਿ ਹਿਮਾਚਲ ਦੀ ਗੋਦ ਦੇ ਵਿੱਚ ਬੈਠੇ ਆ ਬਾਈ ਜਮਾਂ। ਤੇ ਪਹਾੜਾਂ ਤੇ ਵੀ ਜਾ ਵੜਦੇ ਆ ਬਾਈ, ਤਾਂ ਤੱਕ ਜਾ ਵੜਦੇ ਆ, ਪਰ ਰਿਸਕ ਲੈ ਕੇ ਜਾਂਦੇ ਆ ਆਪਾਂ। ਇੱਥੇ ਬਾਈ ਕੋਈ ਬਾਹਲਾ ਰਿਸਕ ਨਹੀਂਗਾ, ਥੋੜੀ ਚੜ੍ਹਾਈ ਆ ਤੇ ਉੱਥੋਂ ਚੜ੍ਹ ਕੇ ਆਪਾਂ ਆ ਗਏ ਆ। ਤੁਸੀਂ ਮੇਰੇ ਪਿੱਛੇ ਦੇਖ ਲਓ, ਆਹੀ ਪਹਾੜਾਂ ਤੋਂ ਪਾਣੀ ਇੱਥੇ ਵੀ ਆਉਂਦਾ ਬਾਈ ਤੇ ਇੱਥੇ ਵੀ ਉਹੀ ਇੰਜੋਏ ਆ, ਟੈਂਪਰੇਚਰ ਇੱਥੇ ਵੀ ਘੱਟ ਆ। ਤੇ ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ।
ਬਾਈ ਪਹਿਲਾਂ ਤਾਂ ਨਾਮ ਦੱਸੋ ਬਾਈ।
ਮੇਰਾ ਗੁਰਜੀਤ ਸਿੰਘ।
ਗੁਰਜੀਤ ਸਿੰਘ।
ਹਾਂਜੀ।
ਤੇ ਬਾਈ ਸਾਨੂੰ ਲੈ ਕੇ ਆਇਆ।
ਵਧੀਆ ਟੂਰਿਸਟ ਪਲੇਸ ਆ ਇਹ ਤੇ ਇੱਥੇ ਟੈਂਪਰੇਚਰ ਵੀ ਮੇਨਟੇਨ ਆ, ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਸਕਦੇ ਹੋ ਔਰ ਸਭ ਤੋਂ ਵੱਡੀ ਗੱਲ ਘੱਟ ਬਜਟ ਦੇ ਵਿੱਚ ਤੇ ਤੁਸੀਂ ਵਧੀਆ ਟੂਰ ਲਗਾ ਸਕਦੇ।
ਹੂੰ ਹੂੰ
ਤੇ ਰਹਿਣ ਦੇ ਲਈ ਫੈਸਿਲਿਟੀ ਹੈ ਥਾਣਾ ਡੈਮ ਦੇ ਉੱਤੇ, ਰੂਮ ਵੀ ਅਵੇਲੇਬਲ ਹੈਗੇ ਆ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਤੇ ਕ੍ਰੋਸ ਕੰਟਰੀ ਵਗੈਰਾ ਸਾਰਾ ਕੁਝ ਇੱਥੇ ਅਵੇਲੇਬਲ ਹੈਗਾ।
ਤੇ ਵੇਖਣ ਨੂੰ ਹੈਗਾ ਬਾਈ।
ਹਾਂਜੀ
ਜਿਵੇਂ ਕਹਿੰਦੇ ਵੀ ਇੱਥੇ ਸ਼ੇਰ ਸ਼ੂਰ ਵੀ ਆਉਂਦੇ ਜਾਂ ਕੋਈ ਖਤਰਾ ਵਗੈਰਾ, ਜਿਵੇਂ ਇੱਥੇ ਕੈਂਪਿੰਗ ਕਰਨੀ ਹੈ ਕਿਸੇ ਨੇ ਜਾਂ ਟੈਂਟ ਵਗੈਰਾ ਲਾਉਣਾ ਆਪਦਾ ਹਨਾ, ਰਾਤ ਨੂੰ ਰਹਿਣਾ, ਕੋਈ ਖਤਰਾ ਹੈਗਾ ਕਿ ਉੱਥੇ ਸਟੇ ਕਰ ਸਕਦੇ ਆ ਕੋਈ ਪਿੱਛੇ ਬਾਈ?
ਹਾਂਜੀ ਹਾਂਜੀ। ਨਹੀਂ, ਤੁਸੀਂ ਰਾਤ ਨੂੰ ਅਗਰ ਥੋੜਾ ਬਹੁਤਾ ਚਲੋ ਖਤਰਾ ਤਾਂ ਹੈਗਾ ਹੀ ਹੈ ਭਾਜੀ, ਹਨਾ, ਤੇ ਤੁਸੀਂ ਸੇਫ ਜਗ੍ਹਾ ਦੇਖ ਕੇ ਕੈਂਪਿੰਗ ਕਰ ਸਕਦੇ ਹੋ, ਬਹੁਤ ਏਰੀਆ ਹੈਗੇ ਆ।
ਠੀਕ ਹੈ। ਹੂੰ ਪਿੱਛੇ ਏਰੀਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਬਾਈ ਥਾਣਾ ਡੈਮ ਹੋ ਗਿਆ ਹਨਾ, ਤੇ ਆਹ ਡੈਮ ਕਿਹੜਾ ਜਿਹੜਾ ਪਿੱਛੇ ਛੱਡ ਗਏ ਆਪਾਂ ਬਾਈ?
ਭਾਜੀ ਥਾਣਾ ਡੈਮ ਹੋ ਗਿਆ, ਜਿੱਦਾਂ ਸਲੇਰਨ ਡੈਮ ਹੋ ਗਿਆ, ਕਈ ਸੱਤ ਕਰੀਬ ਸੱਤ ਤੋਂ ਅੱਠ ਡੈਮ ਹੈਗੇ ਇਸ ਏਰੀਏ ਦੇ ਵਿੱਚ, ਅਲੱਗ-ਅਲੱਗ ਲੋਕੇਸ਼ਨ ਦੇ ਉੱਤੇ ਆ, ਉਹ ਮੈਂ ਦਿਖਾ ਵੀ ਦਊਂਗਾ ਤੁਹਾਨੂੰ, ਹਨਾ।
ਹੂੰ ਸੱਤ ਅੱਠ ਠੀਕ ਆ, ਸੁਬਾਹ ਆਪਾਂ ਦੇਖਾਂਗੇ ਵੀ।
ਹਾਂ, ਅਲੱਗ-ਅਲੱਗ।
ਤੇ ਬਾਈ ਜੇ ਖੇਤੀ ਦੀ ਗੱਲ ਕਰਕੇ, ਇੱਥੇ ਜਦੋਂ ਵੀ ਅਸੀਂ ਆਏ ਆ ਨਾ, ਸੁਬਾਹ ਦੇ ਸਫੈਦੇ ਹੀ ਦੇਖੇ ਅਸੀਂ, ਸਫੈਦਾ ਤੇ ਪਪੂਲਰ ਬਾਈ।
ਹਾਂਜੀ
ਕੀ ਕਾਰਨ ਆ ਬਾਈ? ਪਾਣੀ ਵੀ ਹੈਗਾ ਉੱਪਰ ਆ ਹਨਾ, ਤੇ ਜ਼ਮੀਨਾਂ ਵੀ ਬਹੁਤ ਉਪਜਾਊ ਆ ਬਾਈ।
ਹਾਂਜੀ ਹਾਂਜੀ।
ਚੱਕਰ ਕੀ ਆ ਬਾਈ ਵੀ ਫਿਰ ਵੀ ਸਫੈਦਾ ਹੀ ਸਫੈਦਾ ਆਈ ਜਾਂਦਾ ਬਾਈ?
ਇੱਕ ਤਾਂ ਭਾਜੀ ਜਿਹੜਾ ਡਿਸਟ੍ਰਿਕਟ ਹੁਸ਼ਿਆਰਪੁਰ ਹੈ ਨਾ, ਇਹ ਪਲਾਈਵੁੱਡ ਦਾ ਹੱਬ ਆ, ਇੱਥੇ ਘੱਟ ਤੋਂ ਘੱਟ ਤਿੰਨ ਚਾਰ ਸੌ, ਘੱਟ ਤੋਂ ਘੱਟ ਤਿੰਨ ਚਾਰ ਸੌ ਫੈਕਟਰੀ ਆ।
ਇੰਡਸਟਰੀਅਲ ਏਰੀਆ। ਹੂੰ ਠੀਕ ਆ।
ਦੂਸਰਾ ਭਾਜੀ ਮਾਰਜਨ ਦਾ ਸੌਦਾ ਇਹ, ਸਿੱਧੀ ਗੱਲ ਆ।
ਹੂੰ
ਅੱਜ ਕੱਲ੍ਹ ਲੇਬਰ ਦੀ ਵੀ ਪ੍ਰੋਬਲਮ ਆ ਔਰ ਤੁਹਾਨੂੰ ਪਤਾ ਐਨ ਆਰ ਆਈ ਵੀ ਜ਼ਿਆਦਾ ਹੈਗੇ ਆ।
ਹੂੰ ਸਹੀ ਆ।
ਅਗਰ ਤੁਹਾਡੇ ਖੇਤ ਦੇ ਵਿੱਚ ਟਿਊਬਵੈੱਲ ਲੱਗਿਆ ਤਾਂ ਤੁਸੀਂ ਪਪੂਲਰ ਦੀ ਖੇਤੀ ਕਰ ਸਕਦੇ ਹੋ, ਬਹੁਤ ਬੈਸਟ ਆ।
ਹੂੰ ਹੂੰ
ਤੇ ਅਗਰ ਤੁਹਾਡੇ ਕੋਲ ਸਭ ਤੋਂ ਵੱਡੀ ਫੈਸਿਲਿਟੀ ਨਵੀਂ ਆ ਗਈ, ਅਗਰ ਪਾਣੀ ਨਹੀਂ ਹੈਗਾ ਤੁਹਾਡੇ ਖੇਤ ਦੇ ਵਿੱਚ, ਉਹ ਬੰਜਰ ਆ, ਫਿਰ ਤੁਸੀਂ ਖੇਤੀ ਵੀ ਨਹੀਂ ਕਰ ਸਕਦੇ, ਤਾਂ ਉਹਦੇ ਵਾਸਤੇ ਸਫੈਦਾ ਹੈਗਾ।
ਹੂੰ ਹੂੰ ਸਫੈਦਾ ਹੈਗਾ।
ਔਰ ਜਿੱਥੇ ਸੇਮ ਅੱਪ ਹੈਗੀ ਆ ਤੇ ਉੱਦਾਂ ਖੇਤੀ ਨਹੀਂ ਹੁੰਦੀ, ਮੰਨ ਲਓ ਕੋਈ ਨਹਿਰੀ ਏਰੀਆ ਆ, ਕੋਈ ਦਰਿਆਈ ਏਰੀਆ, ਉੱਥੇ ਤੁਹਾਡਾ ਸਫੈਦਾ ਕਾਮਯਾਬ ਆ।
ਹੂੰ ਹੂੰ
ਇੱਥੇ ਕਾਫੀ ਲੈਬੋਰਟਰੀਆਂ ਹੈਗੀਆਂ, ਤੁਸੀਂ ਆਪਣੀ ਮਿੱਟੀ ਦਾ ਟੈਸਟ ਕਰਵਾ ਸਕਦੇ ਆ, ਜੋ ਵੀ ਰੈਕਮੈਂਡ ਕਰੂਗੀ ਲੈਬੋਰਟਰੀ ਉਸ ਨਸਲ ਦੀ ਬਰੀਡ ਜਿਹੜੀ ਆ ਤੁਸੀਂ ਆਪਣੇ ਖੇਤ 'ਚ ਲਗਾਓ ਤਾਂ ਹਾਂ ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ ਕੋਈ ਚੱਕਰ ਨਹੀਂ। ਤੇ ਬਾਈ ਸਫੈਦਾ ਜਿਵੇਂ ਇੰਨੀ ਮਾਤਰਾ 'ਚ ਲੱਗਿਆ ਵਾ ਹੁਣ ਹੁਣ ਤਾਂ ਚਲੋ ਵਧੀਆ ਇੱਥੇ ਨਾ, ਪਾਣੀ ਦਾ ਜਿਹੜਾ ਸਤਰ ਵੀ ਆ ਬਾਈ ਉੱਪਰ ਹੈਗਾ, ਹਰਿਆਲੀ ਵੀ ਹੈਗੀ ਹਨਾ।
ਹਾਂਜੀ
ਤੇ ਜੇ ਬਾਈ ਇਸੇ ਤਰ੍ਹਾਂ ਸਫੈਦਾ ਲੈ ਗਿਆ, ਸਾਡੇ ਤਾਂ ਹੁਣ ਪੰਜਾਬ 'ਚ ਜ਼ਿਆਦਾਤਰ ਇਹ ਹੁੰਦਾ ਬਾਈ, ਜਿਵੇਂ ਫੌਜੀ ਦੀ ਨਰਸਰੀ ਆ ਬਾਈ ਹਨਾ, ਕਲੋਨ ਸਫੈਦਾ ਬਾਈ ਵੀ ਵੇਚ ਰਿਹਾ।
ਹਾਂਜੀ ਹਾਂ
ਅਕਸਰ ਹੀ ਸਾਨੂੰ ਬਾਈ ਵੀਡੀਓ ਥੱਲੇ ਕਮੈਂਟ ਸੁਣਨ ਨੂੰ ਮਿਲਦੇ ਆ ਵੀ ਇਹ ਜਿਹੜਾ ਸਫੈਦਾ ਤੁਹਾਡਾ ਬਾਈ ਪਾਣੀ ਨੂੰ ਬਰਬਾਦ ਕਰ ਰਹੇ ਤੁਸੀਂ, ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰੀ ਨਾ, ਕੈਂਸਰ ਹੋ ਰਿਹਾ ਬਾਈ। ਤੁਹਾਡੇ ਕਿੰਨੀ ਕੁ ਬਿਮਾਰੀ ਹੈ ਇੱਥੇ?
ਹਾਂਜੀ। ਨਹੀਂ, ਬਿਲਕੁਲ ਨਹੀਂ ਬਿਮਾਰੀ ਹੈਗੀ ਭਾਜੀ। ਸਫੈਦਾ ਇੱਦਾਂ ਨਾ, ਇਹ ਇੱਕ ਕਲੋਨ ਹੈ, ਇੱਕ ਆਪਾਂ ਵੈਰਾਈਟੀ ਤਿਆਰ ਕੀਤੀ ਹੈ, ਘੱਟ ਸਮੇਂ ਦੇ ਵਿੱਚ ਤਿਆਰ ਹੁੰਦੀ ਹੈ, ਵੱਢ ਲੈਂਦੇ ਆਪਾਂ, ਹਨਾ।
ਹੂੰ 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 ਹੂੰ
ਪਪੂਲਰ ਵੀ ਇੱਦਾਂ ਹੀ ਆ ਤੇ ਉਹੀ ਫੈਸਿਲਿਟੀ ਆ। ਕਹਿਣ ਦਾ ਮਤਲਬ ਇਹ ਹੈਗਾ ਜਿੱਦਾਂ ਦੇਸੀ ਸਫੈਦਾ ਉਹਦੀ ਜੜ ਬਹੁਤ ਗਹਿਰੀ ਹੁੰਦੀ ਆ, ਉਹ ਰਿਸਕੀ ਆ।
ਹੂੰ ਠੀਕ ਹੈ।
ਹਨਾ, ਇਹਦੇ ਤਾਂ ਕੋਈ ਰਿਸਕ ਹੀ ਨਹੀਂ, ਜੜ ਇੰਨੀ ਕੁ ਜੜ ਹੈ ਇਹਦੀ ਬਸ।
ਉੱਪਰ ਉੱਪਰ ਹੀ ਆ ਗਿਆ।
ਹਾਂ, ਵੈਰਾਈਟੀ ਇਹ ਤਿੰਨ ਸਾਲ 'ਚ ਵੀ ਤੁਸੀਂ ਜਿੰਨਾ ਗੈਪ ਮੇਨਟੇਨ ਕਰੋਗੇ, ਵਧੀਆ ਡਿਸਟੈਂਸ ਰੱਖੋਗੇ, ਉਨੀ ਜਲਦੀ ਤਿਆਰ ਹੁੰਦੇ, ਚਾਹੇ ਤਿੰਨ ਸਾਲ ਬਾਅਦ ਵੀ ਵੱਢ ਲਓ, ਕੋਈ ਰਿਸਕ ਨਹੀਂ ਹੈਗਾ।
ਹੂੰ। ਕੋਈ ਇਹਦੇ 'ਚ ਐਡਾ ਪਾਣੀ ਵਾਲਾ ਹੈ ਨਹੀਂਗਾ ਮੁੱਦਾ ਜਿਹੜਾ ਹਊਆ ਬਣਾਇਆ ਵਾ।
ਨਹੀਂ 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 ਅਸੀਂ ਦੇਖੋ ਮੇਰੇ ਪੰਜ ਕਿੱਲੇ ਆ, ਸਾਡੇ ਤੋਂ ਪਾਣੀ ਦੀ ਫੈਸਿਲਿਟੀ ਹੈ ਨਹੀਂ, ਅਸੀਂ ਸੁੱਕੇ ਹੀ ਛੱਡੇ ਹੋਆ ਉਹ, ਬਸ ਉਹ ਬਾਰਿਸ਼ ਦੇ ਉੱਤੇ ਡਿਪੈਂਡ ਆ।
ਹੂੰ। ਠੀਕ ਆ, ਕੁਦਰਤ ਤੇ ਹੀ ਆ।
ਜਦ ਅਸੀਂ ਪਾਣੀ ਨਹੀਂ, ਟਿਊਬਵੈੱਲ ਤੋਂ ਪਾਣੀ ਨਹੀਂ ਲਾਉਂਦੇ, ਫਿਰ ਉਹ ਕਾਹਦਾ ਰਿਸਕ ਹੈਗਾ?
ਹੂੰ। ਪਾਣੀ ਕਿੱਥੋਂ ਹਨਾ ਖਤਮ ਹੋ ਜਾਊਗਾ ਨਾ।
ਹਾਂ ਬਸ, ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਠੀਕ ਆ ਦੋਸਤੋ,
ਔਰ ਸੇਮ ਏਰੀਏ ਦੇ ਵਿੱਚ ਭਾਜੀ ਵੱਧ ਤੋਂ ਵੱਧ ਇਹ ਬੂਟੇ ਲਗਾਓ, ਕੋਈ ਰਿਸਕ ਨਹੀਂ ਹੈਗਾ।
ਕੋਈ ਰਿਸਕ ਨਹੀਂਗਾ।
ਹਾਂ, ਵਧੀਆ ਪੈਲੀ ਹੋ ਜਾਊਗੀ।
ਹੂੰ, ਠੀਕ ਆ। ਲਓ ਬਈ, ਜਿਵੇਂ ਹੁਣ ਆਪਾਂ ਕਹਿ ਸਕਦੇ ਉਧਰ ਫਿਰੋਜ਼ਪੁਰ ਹਨਾ, ਉਧਰ ਹੀ ਸਾਈਡ ਜਲਾਲਾਬਾਦ, ਫਾਜ਼ਿਲਕਾ ਸੇਮ ਦਾ ਏਰੀਆ ਜ਼ਿਆਦਾ, ਉਧਰ ਜਿਹੜਾ ਕਲੋਨ ਸਫੈਦਾ ਬਾਈ ਉਧਰ ਲਾ ਸਕਦੇ ਆ। ਅਸੀਂ ਐਂ ਨਹੀਂ ਕਹਿੰਦੇ ਵੀ ਚੰਗੀਆਂ ਜ਼ਮੀਨਾਂ 'ਚ ਜਿੱਥੇ ਝੋਨਾ ਹੁੰਦਾ ਨਾ ਉੱਥੇ ਲਾਈ ਚੱਲੋ, ਜਿੱਥੇ ਬਾਈ ਸਫੈਦਾ ਕੀ ਕਹਿੰਦੇ ਹੁੰਦੇ ਆ ਲਾਉਣ ਦੀ ਜ਼ਰੂਰਤ ਆ ਉੱਥੇ ਲਾ ਸਕਦੇ ਆ। ਬਾਕੀ ਬਾਈ ਆਪਣਾ ਜਿਹੜਾ ਫੌਜੀ ਹੈ ਸਪੈਸ਼ਲ ਬਾਈ ਇਸੇ ਕੰਮ ਵਾਸਤੇ Hoshiarpur ਅਸੀਂ ਕਵਰ ਕਰਨ ਆਏ ਆ। ਕੱਲ੍ਹ ਨੂੰ ਵੀਡੀਓ ਪਾਵਾਂਗੇ ਵੀ ਇੱਥੇ ਸਫੈਦਾ ਬਹੁਤ ਜ਼ਿਆਦਾ ਮਾਤਰਾ ਵਿੱਚ ਆ, ਤੇ ਜ਼ਿਆਦਾਤਰ ਜਿਨ੍ਹਾਂ ਦੇ ਸਵਾਲ ਸੀਗੇ ਤੁਸੀਂ ਪੰਜਾਬ ਨੂੰ ਬਰਬਾਦ ਕਰ ਦਾਂਗੇ, ਉਹ ਕਰ ਦੋਗੇ ਬਾਈ, ਉਹ ਉਹਨਾਂ ਬਾਰੇ ਆਪਾਂ ਜਿਹੜਾ ਕਹਿ ਇਹ ਵੀਡੀਓ ਪਾਉਣ ਲੱਗਿਆਂਗੇ। ਤੇ ਤੁਸੀਂ ਉਧਰ ਸਫੈਦਾ ਲਾ ਸਕਦੇ ਆ ਬਾਈ ਜਿੱਥੇ ਜਿਹੜਾ ਹੈਗਾ ਗਾ ਉੱਪਰ ਆ ਲੈਵਲ ਹਨਾ, ਜਿਵੇਂ ਇਹਨੂੰ ਤਿੰਨ ਵਾਰੀ ਨਾਪ ਲਗੇ ਜਿਵੇਂ ਪਾਣੀ ਨਿਕਲਿਆ ਹੁੰਦਾ, ਉਹਨੂੰ ਆਪਾਂ ਕਹਿ ਦਿੰਦੇ ਆ ਸੇਮ ਹੁੰਦੀ ਹੈ ਨਾ, ਉੱਥੇ ਤੁਸੀਂ ਸਫੈਦਾ ਲਾ ਸਕਦੇ ਆ। ਇਹਦੀ ਇਹ ਨਰਸਰੀ ਆ ਹਬੋਰ, ਤੇ ਉੱਥੋਂ ਤੁਸੀਂ ਲੈ ਸਕਦੇ ਆ ਕਲੋਨ ਸਫੈਦਾ ਬਾਈ ਮਾੜਾ ਨਹੀਂਗਾ। ਦੂਜਾ ਸਫੈਦਾ ਚਲੋ ਮੰਨਦੇ ਆ ਆਪਾਂ, ਪਹਿਲਾਂ ਜਿਹੜਾ ਉਹ ਹਾਂ ਜੜਾਂ ਡੂੰਘੀਆਂ ਜਾ ਵੜਦੀਆਂ ਸੀ, ਉਹ ਖਿੱਚਦਾ ਸੀ ਪਾਣੀ, ਤੇ ਕਲੋਨ ਸਫੈਦਾ ਵਧੀਆ ਬਾਈ। ਇੱਥੇ ਫੈਕਟਰੀਆਂ ਬਹੁਤ ਆ, ਸਿੱਧਾ ਫੈਕਟਰੀਆਂ ਨਾਲ ਟਾਈ ਅਪ ਕਰਵਾ ਦਾ ਪਲਾਈ ਬੋਰਡ ਬਣਦੇ ਆ, ਤਾਂ ਕਮਾਈ ਵਧੀਆ ਪੰਜਾਂ ਸਾਲਾਂ ਦੇ ਵਿੱਚ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।